Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। ਅਕਾਲੀ ਦਲ ਨੂੰ ਵੱਡਾ ਝਟਕਾ, ਪਿੰਡ ਰਤੋਕੇ ਹਵੇਲੀਆਂ ਦੀ ਪੰਚਾਇਤ ਦੇ ਸੁਖਦੇਵ ਸਿੰਘ ਦੇ ਗ੍ਰਹਿ ਵਿਖੇ ਸੈਂਕੜੇ ਹੀ ਪਰਿਵਾਰ ਅਕਾਲੀ ਦਲ ਨੂੰ ਛੱਡ ਕੇ ਹੋਏ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ। ਖੇਮਕਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਪੈਂਦੇ ਪਿੰਡ ਗੱਜਲ ਦੇ ਰਤੋਕੇ ਹਵੇਲੀਆਂ ਦੀ ਪੰਚਾਇਤ ਸੁਖਦੇਵ ਸਿੰਘ ਦੇ ਗ੍ਰਹਿ ਵਿਖੇ ਸੈਂਕੜੇ ਹੀ ਪਰਿਵਾਰ ਅਕਾਲੀ ਦਲ ਨੂੰ ਛੱਡ ਕੇ ਹੋਏ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਅਤੇ ਇਸ ਮੌਕੇ ਤੇ ਸੁਖਦੇਵ ਸਿੰਘ ਦੇ ਗ੍ਰਹਿ ਵਿਖੇ ਹਲਕਾ ਵਿਧਾਇਕ ਸਰਵਨ ਸਿੰਘ ਧੁੰਨ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਸੁਖਦੇਵ ਸਿੰਘ ਦੇ ਗ੍ਰਹਿ ਵਿਖੇ ਸਰਵਨ ਸਿੰਘ ਧੁੰਨ ਦੇ ਉਹਨਾਂ ਦੇ ਸਾਥੀਆਂ ਦਾ ਸਰੋਪੇ ਪਾ ਕੇ ਕੀਤਾ ਗਿਆ ਨਿੱਘਾ ਸਵਾਗਤ ਅਤੇ ਪਿੰਡ ਗੱਜਲਾ ਸਰਪੰਚ ਕਾਲਾ ਸਿੰਘ, ਰਤੋਕੇ ਹਵੇਲੀਆਂ ਪੀਏ ਹੀਰਾ ਸਿੰਘ ਭੁੱਲਰ, ਰਾਜੋਕੇ ਸਰਪੰਚ ਜਸਪਾਲ ਸਿੰਘ ਸਰਪੰਚ ਆਦਿਕ ਇਹਨਾਂ ਸਰਪੰਚਾਂ ਦੀ ਅਗਵਾਈ ਹੇਠ ਸੁਖਦੇਵ ਸਿੰਘ ਆਪਣੇ ਸੈਂਕੜੇ ਸਾਥੀਆਂ ਸਮੇਤ ਹੋਏ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਅਤੇ ਇਸ ਮੌਕੇ ਤੇ ਹਲਕਾ ਵਿਧਾਇਕ ਸਰਵਨ ਸਿੰਘ ਧੁੰਨ ਦੇ ਵੱਲੋਂ ਉਹਨਾਂ ਨੂੰ ਭਰੋਸਾ ਤੇ ਵਿਸ਼ਵਾਸ ਦਿਵਾਇਆ ਗਿਆ ਕਿ ਇਹ ਸਾਡਾ ਆਪਣਾ ਪਰਿਵਾਰ ਹੈ ਤੇ ਅਸੀਂ ਇਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਆਉਣ ਤੇ ਜੀ ਆਇਆਂ ਆਖਦੇ ਹਾਂ ਅਤੇ ਇਹਨਾਂ ਦੇ ਸਾਰੇ ਹੀ ਵਿਕਾਸ ਦੇ ਕੰਮ ਜਲਦ ਤੋਂ ਜਲਦ ਪੂਰੇ ਕੀਤੇ ਜਾਣਗੇ। ਅਤੇ ਇਸ ਮੌਕੇ ਤੇ ਹਾਜ਼ਰ ਸਨ ਸੁਖਦੇਵ ਸਿੰਘ ਗੱਜਲ, ਗੁਰਪ੍ਰੀਤ ਸਿੰਘ, ਦੀਪ ਸਿੰਘ, ਗੁਰਸਾਹਿਬ ਸਿੰਘ, ਗੁਰਲਾਲ ਸਿੰਘ, ਇਹਨਾਂ ਤੋਂ ਇਲਾਵਾ ਸੈਂਕੜੇ ਹੀ ਪਰਿਵਾਰ ਆਦਿ ਹਾਜ਼ਰ ਸਨ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ। ਖੇਮਕਰਨ ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਸੁਖਦੇਵ ਸਿੰਘ ਜੀ।
ਅੱਜ ਜਿਹੜਾ ਤੁਸੀਂ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੋ, ਕੀ ਮੈਸੇਜ ਤੁਹਾਡਾ?
ਇਹਨਾਂ ਦਾ ਮੈਸੇਜ ਸਾਨੂੰ ਇਹੋ ਆ ਵੀ ਕੰਮ ਇਹਨਾਂ ਦੇ ਸਾਨੂੰ ਸੋਹਣੇ ਲੱਗੇ ਤੇ ਅਸੀਂ ਇਹਨਾਂ ਨਾਲ ਜੁੜ ਗਏ।
ਤੇ ਅਕਾਲੀ ਦਲ ਨਾਲ ਕਿੰਨੀ ਦੇਰ ਤੋਂ ਰਹੇ ਤੁਸੀਂ?
20 ਸਾਲ ਅਕਾਲੀ ਦਲ ਦੇ ਨਾਲ।
ਤੇ ਹੁਣ ਤੁਸੀਂ ਸਰਦਾਰ ਭਗਵੰਤ ਮਾਨ ਸਿੰਘ?
ਹਾਂਜੀ, ਉਹਨਾਂ ਦੇ ਨਾਲ ਸਾਨੂੰ ਕੰਮ ਚੰਗੇ ਲੱਗੇ ਤੇ ਅਸੀਂ ਉਹਨਾਂ ਨਾਲ ਜੁੜ ਗਏ ਹਾਂ।
ਇਹ ਕਿੰਨੇ ਕੁ ਪਰਿਵਾਰ ਜਿਹੜੇ ਆਪਣੇ ਨਾਲ ਭਾਜੀ?
ਇਹ ਆਪਣੇ ਨਾਲ ਵੇਖੋ 120 25 ਜਿਹੜੇ ਆ ਉਹ ਜੁੜੇ ਆ। ਤੇ ਹਵੇਲੀਆਂ ਪੰਚਾਇਤ ਸਾਡੀ, ਰਤੋਕੇ ਹਵੇਲੀਆਂ, ਜੱਸ ਸਰਪੰਚ, ਕਾਲਾ ਗਰੇਵਾਲ ਸਰਪੰਚ।
ਪਰਿਵਾਰਾਂ ਨੇ ਸ਼ਮੂਲੀਅਤ ਜਿਹੜੀ ਪਿੰਡ ਗਜਲ ਤੋਂ ਕੀਤੀ ਹੈ ਜੀ।
ਮੇਰੇ ਵੀਰ, ਅੱਜ ਸੰਧੂ ਪਰਿਵਾਰ, ਸਰਦਾਰ ਸੁਖਦੇਵ ਸਿੰਘ ਜੀ, ਗੁਰਭੇਜ ਸਿੰਘ ਜੀ, ਸਾਹਿਬ ਸਿੰਘ ਜੀ, ਉਹ ਸਾਰੇ ਪਰਿਵਾਰਾਂ ਨੇ ਅੱਜ ਬਹੁਤ ਵੱਡੀ ਗਿਣਤੀ 'ਚ ਜਿਹੜੇ ਉਹਨਾਂ ਦੇ ਸਾਥੀਆਂ ਨੇ ਅਕਾਲੀ ਦਲ ਨੂੰ ਛੱਡ ਕੇ ਸਾਡੇ ਨਾਲ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ।
ਸਾਹਿਬ ਸਿੰਘ ਜੀ,
ਮੈਂ ਉਹਨਾਂ ਨੂੰ ਇੱਥੇ welcome ਕਹਿਣ ਲਈ, ਜੀ ਆਇਆਂ ਕਹਿਣ ਲਈ ਆਇਆ। ਤੇ ਮੇਰੇ ਵੀਰ, ਇਹ ਪਰਿਵਾਰ ਜਿਹੜਾ, ਇਹਦਾ ਇਕੱਲੇ ਗਜਲ ਪਿੰਡ 'ਚ ਹੀ ਨਹੀਂ, ਇਹਦਾ ਲਾਗੇ ਬੰਨੇ ਇੱਥੇ ਜਿਹੜਾ ਥਾੜ ਏਰੀਆ ਪੈਂਦਾ ਜੀ, ਜਿਵੇਂ ਰਤੋਕੇ, ਹਵੇਲੀਆਂ, ਚਕਵਾਲੀਆਂ, ਸਾਰੇ ਪਿੰਡਾਂ 'ਚ, ਭੰਗਾਲਾ, ਸਾਰੇ ਪਿੰਡਾਂ 'ਚ ਇਸ ਪਰਿਵਾਰ ਦਾ ਜਿਹੜਾ ਬਹੁਤ ਵੱਡਾ ਅਸਰ ਹੈ। ਤੇ ਇਹਨਾਂ ਦੇ ਆਉਣ ਨਾਲ ਅੱਜ ਸਾਨੂੰ ਬਹੁਤ ਵੱਡਾ ਜਿਹੜਾ ਬਲ ਮਿਲਿਆ, ਬਹੁਤ ਵੱਡੀ ਸ਼ਕਤੀ ਮਿਲੀ ਹੈ। ਮੈਂ ਇਹਨਾਂ ਨੂੰ ਆਪਣੇ ਵੱਲੋਂ, ਆਪਣੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਅਤੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਜੀ ਆਇਆਂ ਆਖਦਾ, ਧੰਨਵਾਦ ਕਰਦਾ ਅਤੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਜਿੰਨੇ ਵੀ ਕੰਮ ਆ, ਉਹ ਹੁਣ ਸਾਡੀ ਜ਼ਿੰਮੇਵਾਰੀ ਹੈ। ਤੁਸੀਂ ਸਾਡੇ ਪਰਿਵਾਰ ਦਾ ਹਿੱਸਾ ਬਣੇ ਜੇ ਔਰ ਜਿਹੜੇ ਵੀ ਤੁਹਾਡੇ ਮਸਲੇ ਹੋਣਗੇ, ਉਹ ਸਾਰੇ ਹੱਲ ਕਰਵਾਵਾਂਗੇ ਅਤੇ ਤੁਹਾਨੂੰ ਸਾਰੇ ਭਰਾਵਾਂ ਨੂੰ ਜਿਹੜਾ ਪੂਰਾ ਮਾਣ ਅਤੇ ਸਤਿਕਾਰ ਜਿਹੜਾ ਆਮ ਆਦਮੀ ਪਾਰਟੀ ਵਿੱਚ ਦਿੱਤਾ ਜਾਊਗਾ।
ਐਮਐਲਏ ਸਾਹਿਬ, ਨਾਲ ਪਿੰਡ ਤੋਂ ਕਿੰਨੇ ਕੁ ਪਰਿਵਾਰਾਂ ਨੇ ਹੋਰ ਸ਼ਮੂਲੀਅਤ ਕੀਤੀ ਹੈ ਜੀ?
ਪਰਿਵਾਰ ਵੀਰੇ ਤੁਸੀਂ ਵੇਖ ਹੀ ਰਹੇ ਜੇ, ਮੇਰੇ ਹਿਸਾਬ ਨਾਲ ਘੱਟੋ ਘੱਟ ਮੈਨੂੰ ਲੱਗਦਾ 100 ਪਰਿਵਾਰ ਹੋਣਾ, ਤੁਹਾਡੇ ਸਾਹਮਣੇ ਹੀ ਹੈ ਜੀ। ਕਿੰਨੇ ਵੱਡੀ ਗਿਣਤੀ 'ਚ ਜਿਹੜੇ ਭੈਣ ਭਰਾ ਜਿਹੜੇ ਆ, ਉਹ ਆਏ ਆ। ਸੋ ਬਹੁਤ ਵੱਡੀ ਜਿਹੜੀ ਸ਼ਕਤੀ ਅੱਜ ਸਾਨੂੰ ਮਿਲੀ ਹੈ, ਜਿਹੜੇ ਨਾਲੇ ਇਹ ਸਾਊ ਪਰਿਵਾਰ ਨੇ, ਚੰਗੇ ਬੰਦੇ, ਜਿਹੜੀ ਚੰਗੀ ਗੱਲ ਕਰਨ ਵਾਲੇ ਪਰਿਵਾਰ ਆ, ਜਿਹੜੇ ਹਲਕੇ ਦੀ ਤਰੱਕੀ ਚਾਹੁੰਦੇ ਆ, ਹਲਕੇ ਨੂੰ ਅਗਾਂਹ ਵਧਦਾ ਵੇਖਣਾ ਚਾਹੁੰਦੇ ਆ ਔਰ ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ। ਸੋ ਮੈਂ ਇਹਨਾਂ ਨੂੰ ਜੀ ਆਇਆਂ ਕਹਿਣਾ, ਧੰਨਵਾਦ ਕਰਦਾ ਅਤੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਹੁਣ ਤੁਸੀਂ ਸਾਡਾ ਪਰਿਵਾਰ ਜੇ, ਆਪਾਂ ਰਲ ਮਿਲ ਕੇ ਖੇਮਕਰਨ ਹਲਕੇ ਦੀ ਜਿਹੜੀ ਤਰੱਕੀ ਹੈ, ਉਹਦੇ ਵਿੱਚ ਯੋਗਦਾਨ ਪਾਵਾਂਗੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਧੰਨਵਾਦ।
ਆਹ ਇਹਦੀ ਭਾਊ ਦੀ ਪੈਨਸ਼ਨ ਨਹੀਂ ਲੱਗਦੀ, ਇਹ ਆਪਾਂ ਲਵਾਉਣੀ ਆ। ਇਹਨੇ ਗੋਡਾ ਬਣਾਇਆ ਤੇ ਗੋਡਾ ਵੀ ਨਹੀਂ ਵਿਚਾਰੇ ਦਾ ਸਹੀ ਬਣਿਆ।
ਨਹੀਂ, ਕੋਈ ਨਹੀਂ।